ਗਲਬਤ ਕੋਈ ਪ੍ਰਾਣੀ ਰੰਜਿਸ਼ ਮੇਰੀ ਹੋ ਗਈ ਕੇ ਨਾਮ ਨਹੀਂ ਇਹ ਕਿ ਪਿਛੋ ਪਛਰਾ ਪੀ ਕੇ ਆਏ ਨੇ ਮੈਂ ਬੰਨੀ ਤੇ ਮੈਂ ਲਖਣਾ ਚ ਸਧਿਆ ਸੋਨੀ ਸਾਹਿਬ ਦੇ ਨਾਲ ਬਕਰ ਭਾਈ ਨਾਲ ਤੇ ਇਹਨਾਂ ਦੇ ਮਨ ਜੀ ਹਰ ਨਾਲ ਕਿਉਂ ਨਹੀਂ ਤੁਰਿਆ ਬੰਨੀ ਦੇ ਬਾਕੀ ਦੇ ਭਰਾਵਾਂ ਦਾ ਮਨ ਚ ਕੋਈ ਨਹੀਂ ਬੰਨੀ ਦੇ ਇਹ ਆਇਆ ਤੇ ਬਾਡੇ 12 ਪਹਿਲਾਂ ਮੈਨੂੰ ਫੋਨ ਕਰਦਾ ਰਿਹਾ ਮੈਂ ਚੁੱਕੇ ਨਹੀਂ ਇੱਥੇ ਆ ਕੇ ਦਤ ਰੂਤ ਲਗਾ ਲੇ ਮੁੰਡੇ ਲਗਾ ਲੇ ਪਿੱਛੇ ਕਰ ਕਿੱਦਾਂ ਲਗਾ ਲੇ ਮੁੰਡੇ ਮੈਂ ਬੁਹਾਰ ਗੱਲ ਕੀ ਆ ਬਾਤ ਜਾਣ ਨੂੰ ਨਹੀਂ ਇਹ ਮੈਂ ਬੁਹਾਰ ਖੋਲਦਾ ਤੇ ਅੰਦਰ ਪੈ ਗਏ ਸਾਰੇ ਕੀ ਨਾਮ ਇਹ ਦਾ ਮੇਰਾ ਗੁਰੂ ਰਾਸ ਸਿੰਘ ਲੱਕੀ ਕਿੱਥੇ ਰਹਿੰਦਾ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਪੰਜਾਬ ਦੇਸੀ ਪੰਜਾਬ ਪੰਜਾਬ ਮੈਂ ਫਤਸਾ ਸਕੂਲ ਦੀ ਗਲੀ ਨੰਬਰ 3 ਚ ਗੱਲਬਾਤ ਕੀਤੀ ਗੱਲਬਾਤ ਕੋਈ ਪੁਰਾਣੀ ਰੰਜਿਸ਼ ਮੇਰੀ ਹੱਗੀ ਕਿਸੇ ਨਾਮ ਨਹੀਂ ਤੇ ਇਹ ਕਿਤੇ ਪਿਛੋ ਪਛੜਾ ਪੀ ਕੇ ਆਏ ਨੇ ਮੈਂ ਬੰਨੀ ਤੇ ਮੈਂ ਲਖਣਾ ਚ ਰਿਆ ਸੋਨੀ ਸਾਹਿਬ ਦੇ ਨਾਲ ਵਿਕਰ ਭਾਈ ਨਾਲ ਤੇ ਇਹਨਾਂ ਦੇ ਮੰਨ ਜਿਉ ਸਾਡੇ ਨਾਲ ਕਿਉਂ ਨਹੀਂ ਤੁਰਿਆ ਬੰਨੀ ਦੇ ਬਾਕੀ ਦੇ ਭਰਾਵਾਂ ਦਾ ਮਨ ਚ ਕੋਈ ਨਹੀਂ ਬੰਨੀ ਦੇ ਇਹ ਆਇਆ ਸਾਡੇ 12 ਪਹਿਲਾਂ ਮੈਨੂੰ ਫੋਨ ਕਰਦਾ ਰਿਹਾ ਮੈਂ ਚੁੱਕੇ ਨਹੀਂ ਇੱਥੇ ਆ ਕੇ ਦਸਰ ਉਤਰ ਲਗਾ ਲੇ ਮੁੰਡੇ ਲਗਾ ਦੇ ਪਿੱਛੇ ਕਰ ਕਿੱਧਰ ਲਗਾ ਲੇ ਮੁੰਡੇ ਮੇਰਾ ਬੁਆਰ ਗੱਲ ਕੀ ਆ ਬਾਜਣ ਦਾ ਨਹੀਂ ਇਹ ਮੈਂ ਬੁਆ ਖੋਲਦਾ ਤੇ ਅੰਦਰ ਪੈ ਗਿਆ ਸਾਰੇ ਤੇ ਅੰਦਰੋਂ ਲੜਦੇ ਲੋੜ ਤੇ ਬਾਹਰ ਆਏ ਤੇ 12 ਕ ਮਤਕਾ ਤੋ ਕਹ ਮੇਰਾ ਬੁਆ ਬੰਦ ਕਰ ਲਿਆ ਅੰਦਰ ਮੇਰਾ ਪਰਸ ਪਿਆ ਜੋ ਪਿਆ ਤੇ 36000 ਰੁਪਇਆ ਸੀ ਮੇਰੀ ਐਲਡੀ ਤੋੜ ਗਏ ਸਕੂਟੀ ਤੋੜ ਗਏ ਉਹ ਤੋ ਕਹਿੰਦਾ ਗੁੱਸਦੀ ਗੋਲੀ ਚਲਾਵਾਂਗੇ 32 ਬੋਰ ਤੇ ਪਿਸਤੋਲ ਹੀ ਗੋਲੀ ਉਹਨਾਂ ਦੀ ਕਿ ਟੋਟਲ ਜਿਹੜੇ ਬੰਨੀ ਕਹਿ ਰਹੇ ਕੋਈ ਫਾਲਸ ਨਾ ਕਲੀਟ ਕੋਈ ਆਪਾਂ ਘਰ ਦੇ ਵਿੱਚ ਕੌਣ ਕੌਣ ਸੀ ਮੈਂ ਤੇ ਮੇਰੀ ਮੰਮੀ ਤੇ ਕਿ ਕਿੰਨੇ ਕ ਪੰਨ ਤੋੜ ਹੋਈ ਤੁਹਾਡੇ ਮਨ ਤੋੜ ਹੋਈ ਕੋਈ 30 35000 ਰੁਪਏ ਦੀ ਅਛਾ ਜੀ ਤੇ ਤੁਸੀਂ ਕੋਈ ਮੌਕੇ ਤੇ ਕੋਈ ਕਲੀਟ ਹਾਂ ਕੀਤੀ ਜੀ ਪੁਲਸ ਆਈ ਵੀ ਇੱਕ ਚਲ ਗਈ ਕੋਈ ਹੁਣ ਤੱਕ ਕਾਰਵਾਈ ਕੀਤੀ ਨਾ ਉਸ ਤੋਂ ਬਾਅਦ ਕੋਈ ਪੁੱਛਣੇ ਕਾਰਵਾਈ ਨਹੀਂ ਕੀਤੀ ਆ ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੁੰਦੀ ਪੁਲਸ ਹੀ ਮੌਕਾ ਵੇਖਾਉਣ ਆਂਦੇ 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 ਬਸ ਇਹ ਮੰਨ ਇਨਸਾਫ ਦੀ ਮੰਗ ਕਰਦੇ ਪਰ ਚਾਹ ਦੋ ਇਹਨਾਂ ਦੇ ਅੱਜ ਇਹ ਤਰਤੇ ਹੋਇਆ ਕੱਲ ਹੋਰ ਕਿਤੇ ਕਰਨਗੇ ਤੁਸੀਂ ਪੁਰਾਣੀ ਰੰਚਿਸ਼ ਦੀ ਗੱਲ ਕੀਤੀ ਐ ਇੰਨਾ ਪੁਰਾਣਾ ਸਮਾਂ ਜੇ ਰੰਚਿਸ਼ ਹੈ ਕੋਈ ਤਾਂ ਹੁਣ ਕਿਉਂ ਕੋਈ ਕਾਰਨ ਕੀ ਆ ਕਾਰਨ ਦੀ ਕੋਈ ਦਬਾਅਤ ਕਿਸੇ ਦੇ ਕਿਸੇ ਦੇ ਦਬਾਅਤੇ ਜੀ ਕੀ ਪਾਰਟੀ ਬਾਜੀ ਕਰਕੇ ਆ ਹਾਂ ਪਾਰਟੀ ਬਾਜੀ ਕਰਕੇ ਕਿਸੇ ਦੂਜੀ ਪਾਰਟੀ ਨਾਲ ਬਿਲੋਂਗ ਕਰਦੇ ਹਾਂਜੀ ਤੇ ਹੁਣ ਤੁਸੀਂ ਜੇਕਰ ਇਥੇ ਇਨਸਾਫ ਨਹੀਂ ਮਿਲਦਾ ਤਾਂ ਫਿਰ ਮੈਂ ਹਾਈ ਕੋਰਟ ਜਾਵਾਂਗਾ ਠੀਕ ਐ ਸੋ ਜਿਹੜਾ ਨੁਕਸਾਨ ਨੇ ਜਿਹੜਾ ਤੁਹਾਨੂੰ ਨੁਕਸਾਨਦਾਰ ਝਾਨਾ ਪੜਨਗੇ ਤੇਰੇ ਮੈਂ ਕਾਂਟ੍ਰੈਕਟ ਨਾਲ ਕਰਦਾ ਹਾਂ ਚੰਨੀ ਸਾਬ ਨੂੰ ਮੈਂ ਕੰਮ ਕੀਤਾ ਸਟੇਟ ਸੀ ਹੁੰਦਾ ਨਹੀਂ ਹੋਇਆ ਤੇ ਮੈਂ ਸਿਰੇ ਬਰਮ ਧਰਨਾ ਲਾਵਾਂਗਾ ਮੈਂ ਕਿ ਨਾਂ ਮੇਰਾ ਸਨ ਰਾਤੀ ਕੀ ਗੱਲਬਾਤ ਹੈ ਜੀ ਇਹ ਤੁਸੀਂ ਮੈਂ ਉੱਪਰ ਸੁੱਤੇ ਜੀ ਤੂੰ ਬੂਆ ਖੜਕੇ ਆ ਤੇ ਅੱਗੇ ਵੀ ਆਂਦਾ ਹੈ ਪੰਨੀ ਤੇ ਮੈਂ ਕਿ ਬੰਨੀ ਕੀ ਗੱਲ ਜਾਂਦਾ ਇੱਕ ਲੱਤੀ ਕਿਤੇ ਮੈਂ ਕਿ ਲੱਤੀ ਬਿਠੇ ਸੁਤਦਾ ਹੈ ਤੇ ਕਿੰਨਾਂ ਦੂਪੇ ਹਿਪਾਰ ਤੇ ਜਨ ਕਿ ਕਿ ਕੱਟਦੇ ਤਾਂ ਮੈਂ ਇੱਥੇ ਖਲੋਤੇ ਰਹੀ ਆ ਤੇ ਇਹ ਬਾਥਰੂਮ ਚਲਾ ਗਿਆ

ਅਛਾ ਇੱਕ ਨੇ ਕੜਾ ਵੀ ਫੜਿਆ ਸੀ ਦੂਜਾ ਤੇ ਇੱਕ ਨੇ ਪਿੱਛੇ ਬੁੜਛਾ ਸੀ ਤੇ ਇੱਕ ਨੇ ਚੱਕੋ ਹੀ ਬੜਿਆ ਸੀ ਇਸ ਤੋਂ ਪਹਿਲਾਂ ਵੀ ਕਦੇ ਲੜਾਈ ਨਹੀਂ ਸਾਡੀ ਅੱਜ ਤਾਂ ਨਹੀਂ ਰੰਚਿਸ਼ ਕਰਦੇ ਤੁਹਾਡੀ ਕੋਈ ਨਹੀਂ ਕੋਈ ਦਿਸਨੀ ਬੇਟੇ ਇਹ ਮੇਰੇ ਹੱਥਾਂ ਜੀ ਪੰਲਿਆ ਹੈ ਕਿ ਕਿਉਂ ਲੜਨਾ ਹੈ ਕੋਈ ਕਾਰਨ ਲੱਗਦਾ ਨਹੀਂ ਮੇਰਾ ਮਤਲਬ ਇਹ ਆਪਣੇ ਕਾਂਗਰਸ ਵਾਲੇ ਇਹ ਆਮ ਪਾਰਟੀ ਵਾਲੇ ਬਸ ਹੋਰ ਸਾਡੇ ਨਾਲ ਕੋਈ ਰੰਦ ਨਹੀਂ ਦਿਸਨੀ ਹੈਗੀ ਬੁੜਛਾ ਲੱਗਦਾ ਕਿ ਪਾਰਟੀ ਬਾਜੀ ਹੁਣ ਕਰਕੇ ਹੀ ਨੁਕਸਾਨ ਕਰਨ ਦੀ ਨੁਕਸਾਨ ਕੀਤਾ ਵੀ ਤਾਂ ਲੱਗਦਾ ਨਹੀਂ ਕਿ ਬੱਦਕੇ ਨਾ ਜਾਣ ਤੋਂ ਤੇ ਜ਼ਿਆਦਾ ਨੁਕਸਾਨ ਹੋਊਗਾ ਬਹੁਤ ਜ਼ਿਆਦਾ ਹੋਊਗਾ ਕੀ ਇਨਸਾਫ਼ ਦੀ ਮੰਗ ਕਰਦੇ ਇਨਸਾਫ਼ ਦੇਖੋ ਬੇਟਾ ਮੈਂ ਨਾ ਤੂੰ ਬੋਲ ਰਿਹਾ ਉਹੀ ਕਰਨਾ ਸੀ ਬੋਨੇ ਮਾਂ ਪੁੱਤ ਹੀ ਹੈ ਇੱਕ ਛੇ ਮਾ ਇਹਨੇ ਮੱਲੇ ਦੇ ਵਿੱਚ ਇਹਨੇ ਮਾਰਦਾਤਾ ਕੀਤੀਆਂ ਨੇ ਕਦੀ ਕਿਸੇ ਨੂੰ ਕਦੀ ਕਿਸੇ ਨੂੰ ਜਦੋਂ ਤੁਹਾਡਾ ਹਮਲਾ ਕੀਤਾ ਤੁਹਾਡੇ ਘਰ ਦੇ ਤੇ ਤੁਸੀਂ ਘਰ ਦੇ ਵਿੱਚ ਦੋ ਜਣਾਂ ਤੇ ਆਂਡ ਗਵਾਂਡ ਤੇ ਕੋਈ ਆਂਡ ਗਵਾਂਡ ਜਦੋਂ ਮੈਂ ਇੱਥੇ ਆ ਕੇ ਪਿੱਟੀ ਆ ਕਿ ਮੇਰਾ ਮੁੰਡਾ ਮਾਰਤਾ ਮੁੰਡਾ ਮਾਰਤਾ ਫਿਰ ਇਹ ਨਾਲ ਤੇ ਨਿਕਲੇ ਨੇ ਫਿਰ ਇਹਨੇ ਚਾਇਆ ਇਹਨੇ ਤੁਹਾਨੂੰ ਆ ਰਿਹਾ ਇਕ ਇਕ ਨੂੰ ਕੋ ਨੂੰ ਹੈ ਤੇ ਕਿ ਲੱਗਦਾ ਕਿ ਨਾਲ ਹੀ ਦੇ ਰਹਿੰਦੇ ਨੇ ਤੇ ਅੱਖਾਂ ਦੇ ਵੀ ਲੋਡ ਪੈ ਰਹੇ ਨੇ ਦੂਜੇ ਨਾਲ ਲੜਨਾ ਚੰਗਾ ਚੰਗਾ ਨਹੀਂ ਲੱਗਦਾ ਇਹ ਵੀ ਨਾਲ ਰਿਹਾ ਪੜਾ ਮੇਰਾ ਨਾਲ ਉਹ ਵੀ ਨਾਲ ਰੋਂਨਾਂ ਨੇ ਸਮਝਾਇਆ ਫਿਰ ਇਹ ਤੋਂ ਪਿੱਛੋਂ ਦੀ ਜਾ ਕੇ ਨਾ ਫਿਰ ਇਹਨਾਂ ਸਾਨੂੰ ਤੰਕੀ ਲਈ ਇਹ ਮੇਰੇ ਵੱਡੇ ਬੇਟੇ ਨੂੰ ਕਿੰਨੇ ਜੇ ਤੂੰ ਲੱਕੀ ਮਗਰ ਜਾਏਗਾ ਤੇ ਮੈਂ ਤੇਰਾ ਵੀ ਘਰ ਬਰਬਾਦ ਤੇ ਤੈਨੂੰ 26 ਨੰਬਰ ਗਲੀ ਚ ਛੱਡਾਂਗਾ ਨਹੀਂ ਲੱਗਦਾ ਕਿ ਸ਼੍ਰੀਆਮ ਗੁੰਡਾ ਕਰਦੇ ਹਾਂ ਅਸਲੀ ਗੁੰਡਾ ਕਰਦੇ ਪੂਰੀ ਗੁੰਡਾ ਲਕੀ ਮਿਸਟਰ ਲਕੀ ਨੇ ਦਿੱਤੀ ਹੈ ਬਣੀ ਪਾਰਟੀ ਦੇ ਖਿਲਾਫ ਕੀ ਉਹਨੇ ਮਾਰਕਟਾਈ ਕੀਤੀ ਹੈ ਇਸ ਸਬੰਧ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਅੱਟ ਐਮ ਐਲ ਆਰ ਲਿਆਂਦੀ ਜਾਏਗੀ ਜਿਹੜਾ ਕਸੂਰਵਾਰ ਹੈਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਕੋਈ ਨਾ ਦੀ ਕੋਈ ਸੀਸੀਟੀਵੀ ਬਾਈ ਨਹੀ ਕੋਈ ਨਹੀਂ ਪਰਿਵਾਰ ਦਾ ਕਹਿਣਾ ਹੈ ਕਿ ਜਨਮ ਦਿਨ ਦੇ ਮਨਾਉਣ ਦੇ ਮੌਕੇ 'ਤੇ ਬਾਹਰ ਸਦਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਹਮ ਜਾਣ ਲੇ ਗਏ ਉਹ ਵੈਰੀਫਿਕੇਸ਼ਨ ਕਰ ਰਹੇ ਆ ਜੀ تصدیق ਕਰਕੇ جو بندی کاروائی عمل ਤੇ ਲਿਆਦਾ ਠੀਕ ਹੈ